ਸੜਕ ਉੱਤੇ ਖੜੇ ਆ, ਜਿਸ ਦੇ ਹਾਲਾਤ ਜਿਹੜੇ ਆ ਉਹ ਬਹੁਤ ਹੀ ਗੰਭੀਰ ਹਾਲਾਤ ਆ ਸੜਕ ਦੇ। ਸਾਡੇ ਨਾਲ ਦੁਕਾਨਦਾਰ ਨੇ, ਪੁੱਛਦੇ ਆ ਕਿ ਇਹ ਜਿਹੜੀਆਂ ਸੜਕ ਇਹ ਕਦੋਂ ਦੀ ਬਣੀ ਹੈ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ, ਜਿਹੜੀ ਸੜਕ ਮੀਆਂ ਵਿੰਡ ਤੋਂ ਜਿਹੜੀ ਢੋਟੇ ਨੂੰ ਜਾਂਦੀ ਹੈ, ਜਿਹੜੀ ਜੰਡਿਆਲਾ ਰੋਡ ਦੇ ਨਾਲ ਇਹ ਨਾਲ ਅਟੈਚ ਹੁੰਦੀ ਹੈ, ਇਹ ਕਦੋਂ ਦੀ ਇਦਾਂ ਦੀ ਟੁੱਟੀ ਭੱਜੀ ਹੈ?
ਹੋ ਗਏ 4-5।
ਅੱਗੇ ਕੀ ਲੱਗਦਾ ਤੁਹਾਨੂੰ, ਹੁਣ ਜਿਹੜੀ ਨਵੀਂ ਸਰਕਾਰ ਆਪਣੀ ਆਈ ਆਮ ਆਦਮੀ ਪਾਰਟੀ ਆ, ਉਹ ਕਹਿੰਦੇ ਸੀ ਰੋਡ ਹੈ ਬਣਨ ਵੀ ਡਏ ਆ, ਪਰ ਇਹਦੀ ਨਹੀਂ ਅਜੇ ਤੱਕ ਵਾਰੀ ਆ ਰਹੀ। ਕੀ ਕਹਿਣਾ ਚਾਹੋਗੇ ਤੁਸੀਂ?
ਆਂਦੇ ਆ ਬਣਾਵਾਂਗੇ।
ਆਂਦੇ ਬਣਾਵਾਂਗੇ।
ਹਾਂ।
ਜਦੋਂ ਦੀ ਮੈਂ ਹੋਸ਼ ਸੰਭਾਲੀ ਆ ਨਾ, ਉਦੋਂ ਦੇ ਹਾਲਾਤ ਇਦਾਂ ਦੇ ਨੇ। ਉੱਤੋਂ ਮੌਜੂਦਾ ਸਰਕਾਰ, ਆਮ ਪਾਰਟੀ ਸਰਕਾਰ ਵਾਅਦੇ ਕਰਦੀ ਹੈ ਨਾ, ਵਾਅਦੇ ਹੀ ਕਰਨੇ ਆ ਬਸ, ਹੋਰ ਕੁਝ ਨਹੀਂ ਕਰਨਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹਰ ਇਹੋ ਹੀ ਵਾਅਦਾ ਕੀਤਾ ਜਾਂਦਾ ਸੜਕ ਬਣਾਵਾਂਗੇ। ਹਾਲੇ ਤੱਕ ਜਦੋਂ ਦੀ ਹੋਸ਼ ਸੰਭਾਲੀ ਆ, ਸੜਕ ਦੇ ਹਾਲਾਤ ਇਦਾਂ ਦੇ ਹੀ ਆ।
ਤੇ ਮਤਲਬ ਪਹਿਲੋਂ, ਇਹ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਹ ਵੀ 5 ਸਾਲ ਰਹਿ ਗਈ, ਉਹਨਾਂ ਨੇ ਨਹੀਂ ਬਣਾਈ ਇਹ?
ਉਹਨਾਂ ਨੇ ਵੀ ਨਹੀਂ ਬਣਾਈ, ਉਹਨਾਂ ਨੇ ਵੀ ਵਾਅਦਾ ਕੀਤਾ ਸੀ ਤੇ ਉਹਨਾਂ ਨੇ ਵੀ ਨਹੀਂ ਬਣਾਈ। ਤੇ ਆਹ ਜਿਹੜੀ ਆਮ ਪਾਰਟੀ ਸਰਕਾਰ ਆ ਤੇ ਇਹ ਤੇ ਗੱਪਾਂ ਵਾਲੀ ਸਰਕਾਰ, ਇਹਨਾਂ ਨੇ ਤੇ ਕਰਨਾ ਹੀ ਕੁਝ ਨਹੀਂ ਆ।
ਚਲੋ ਜੀ, ਆ ਜਾਓ ਜੀ। ਕਿੰਨੀ ਕੁ ਜਿਹੜੀ ਹੈ ਤੁਹਾਨੂੰ ਦਿੱਕਤ ਆਉਂਦੀ ਆ ਜਦੋਂ ਤੁਸੀਂ ਇਕੱਲੇ ਕਿਤੇ ਮੋਟਰਸਾਈਕਲ ਤੇ ਆਉਂਦੇ, ਜਿਹਦੇ ਸੜਕ ਸਾਰੀ ਟੁੱਟੀ ਹੋਈ ਹੈ?
ਬਹੁਤ ਮੁਸ਼ਕਲ ਆਉਂਦੀ ਹੈ, ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਵੀ ਬਹੁਤ ਮੁਸ਼ਕਲ ਵਾ, ਤਾਂ ਹੁਣ ਮਟਰ ਲੈ ਕੇ ਜਾਂਦੇ ਹਾਂ ਤੇ ਇਹਨਾਂ ਵਾਸਤੇ ਵੀ ਬੜਾ ਬਹੁਤ ਮੁਸ਼ਕਲ ਆ।
ਸੋ ਕੀ ਨਵੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਹੋ ਕਹਿਣਾ ਚਾਹੁੰਦੇ ਹਾਂ ਕਿ ਵੀ ਇਹ ਸੜਕਾਂ ਦੀ ਜਿਹੜੀ ਮੁਰੰਮਤ ਕੀਤੀ ਜਾਵੇ ਜਾਂ ਨਵੀਂ ਬਣਾਈ ਜਾਵੇ।
ਚਲੋ, ਮਿਹਰਬਾਨੀ ਜੀ।
ਬਹੁਤ ਬੁਰਾ ਹਾਲ ਹੈ ਜੀ, ਗੱਡੀ ਲੋਡ ਕਰਕੇ ਡਰ ਹੀ ਰਹਿੰਦਾ, ਗੱਡੀ ਨਾ ਪਲਟ ਜਾਏ, ਐਕਸਲ ਨਾ ਟੁੱਟ ਜਾਏ। ਬਹੁਤ ਬੁਰਾ ਹਾਲ ਹੈ ਸੜਕ ਦਾ, ਸਭ ਤੋਂ ਗੰਦਾ।
ਸੋ ਮੌਜੂਦਾ ਸਰਕਾਰ ਨੂੰ ਤੁਹਾਡਾ ਕੀ ਕਹਿਣਾ ਹੈ?
ਕਹਿਣਾ ਕੀ ਹੈ, ਸੜਕ ਬਣਵਾ ਦੇਣ, ਸਾਡਾ ਬਹੁਤ ਬੁਰਾ ਹਾਲ ਹੈ, ਐਕਸਲ ਟੁੱਟ ਜਾਂਦਾ, ਕਦੇ ਕੁਛ, ਕਦੇ ਕੁਛ। ਬਹੁਤ ਦਿੱਕਤ ਆਉਂਦੀ ਹੈ ਗੱਡੀ ਲੋਡ ਕਰਕੇ। ਖਾਲੀ ਤਾਂ ਚਲੋ ਚੱਲ ਜਾਂਦੇ ਆ ਟੁੱਟੇ 'ਚ, ਲੋਡ ਕਰਕੇ ਬਹੁਤ ਔਖਾ ਹੈ।
ਔਖਾ।
ਹਾਂਜੀ।
ਚਲੋ, ਧੰਨਵਾਦ ਜੀ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਦੁਕਾਨ ਨੂੰ ਇੱਥੇ ਕਿੰਨਾ ਚਿਰ ਹੋ ਗਿਆ ਹੈ?
ਸਾਡੇ 15-20 ਸਾਲ ਹੋ ਗਏ ਦੁਕਾਨ ਨੂੰ।
ਤੇ ਜਦੋਂ ਦੀ ਤੁਹਾਡੀ ਦੁਕਾਨ ਪਈ ਹੈ, ਇਹ ਜਿਹੜੀ ਸੜਕ ਮੀਆਂ ਵਿੰਡ ਤੋਂ ਢੋਟੇ ਨੂੰ ਜਾਂਦੀ ਹੈ, ਜੋ ਜੰਡਿਆਲਾ ਰੋਡ ਨਾਲ ਜੁੜਦੀ ਹੈ, ਇਹਨੂੰ ਬਣੀ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ 7-8 ਸਾਲ ਹੋ ਗਏ ਰਿਪੇਅਰ ਹੋਈ ਨੂੰ। ਉਸ ਤੋਂ ਲਾਗੇ ਲਾਗੇ ਜਿੰਨੀਆਂ ਵੀ ਸੜਕਾਂ ਸਾਰੀਆਂ ਪਿਛਲੇ ਸਾਲ ਰਿਪੇਅਰ ਹੋ ਚੁੱਕੀਆਂ ਤੇ ਇਹ ਨਹੀਂ ਰਿਪੇਅਰ ਹੋਈ। ਤੇ ਇਹਦੇ ਨਾਲ ਦੋ ਤਿੰਨ ਪਿੰਡ ਲੱਗਦੇ ਆ, ਚੱਕ ਘਰੇ ਖਾਂ ਤੇ ਅਹਿਮਦਪੁਰ, ਉੱਥੋਂ ਦੇ ਬੱਚੇ ਸਕੂਲ ਆਉਂਦੇ ਤੇ ਬਹੁਤ ਬੁਰੀ ਹਾਲਤ, ਵਿਚਾਰੇ ਡਿੱਗ ਪੈਂਦੇ, ਟੋਏ ਪਏ ਆ ਸੜਕ ਦੇ ਵਿੱਚ। ਤੇ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਸੜਕ ਮਤਲਬ ਜਲਦੀ ਤੋਂ ਜਲਦੀ ਰਿਪੇਅਰ ਕਰਵਾਈ ਜਾਵੇ।
ਓਕੇ ਜੀ, ਮਿਹਰਬਾਨੀ। ਇਹ ਸੜਕ ਤੇ ਬਹੁਤ ਜ਼ਿਆਦਾ ਖਰਾਬ ਹੈ ਤੇ ਤੁਸੀਂ ਕਿੱਦਾਂ ਖੜਦੇ ਟਰੈਕਟਰ ਵਾਲੀ?
ਇਦਾਂ ਹੀ ਬਸ ਜੀ, ਟੁੱਟੀ ਸੜਕ ਸਾਰੀ ਆ ਉੱਥੋਂ ਚੱਕ ਤੱਕ ਹੀ।
ਹੋਰ ਕੀ ਸਰਕਾਰ ਕੋਲ ਕੋਈ ਮੰਗ ਕਰਦੇ ਜੀ ਕੋਈ?
ਸਰਕਾਰ ਨੂੰ ਚਾਹੀਦਾ ਬਣਾਉਣੀ ਜੀ।
ਹੁਣ ਦਿਨ ਵੀ ਉਹਨਾਂ ਦੇ, ਸਾਲ ਵੀ ਥੋੜੇ ਰਹਿ ਗਿਆ ਤੇ ਹੁਣ
ਵੇਖੋ ਹੁਣ ਕੀ ਕਰਦੇ ਜੀ, ਬਣਾਉਂਦੇ ਨਹੀਂ ਬਣਾਉਂਦੇ।
ਮਤਲਬ ਤੁਹਾਡਾ ਤੇ ਮਟਰ ਨਾ ਕਰਕੇ ਰੋਜ਼ ਡੇਲੀ ਆਉਣਾ ਜਾਣਾ ਹੋਊਗਾ ਨਾ?
ਡੇਲੀ ਡੇਲੀ।
ਤੇ ਕਿੰਨੀ ਕੁ ਮੁਸ਼ਕਲ ਆਉਂਦੀ ਫਿਰ?
ਮੁਸ਼ਕਲ ਬਥੇਰੀ ਹੈ ਜੀ, ਜਾਂ 15 ਮਿੰਟਾਂ ਦਾ ਰਾਹ ਵਾ, ਉਹ ਘੰਟਾ ਲੱਗ ਜਾਂਦਾ।
ਇੰਨੀ ਸੜਕ ਖਰਾਬ?
ਹਾਂ।
ਚਲੋ ਮਿਹਰਬਾਨੀ।